ਧਿਆਨ ਨਾਲ ਟਿਕ ਕੇ ਇੱਕ ਬਚਨ ਮੇਰਾ ਸੁਣ ਲਿਓ ਅਜੋਕੇ ਸਮੇਂ ਬਾਰੇ ਕਰਨ ਲੱਗਾ ਹੈ ਅੱਜ 22 ਜਨਵਰੀ 2024 ਹੈ ਸ਼੍ਰੀ रामचंद्र ਮਹਾਰਾਜ ਜੀ ਦਾ ਮੰਦਰ ਅਯੁੱਧਿਆ ਦੇ ਵਿੱਚ ਜੋ ਬਣਿਆ ਹੈ ਉਹਦਾ ਅੱਜ ਉਦਘਾਟਨ ਹੈ ਔਰ ਜਿੰਨੇ ਵੀ ਹਿੰਦੂ ਮਤ ਦੇ ਵੀਰ ਨੇ ਸ਼੍ਰੀ ਰਾਮਚੰਦਰ ਮਹਾਰਾਜ ਦੇ ਭਗਤ ਨੇ ਉਪਾਸ਼ਕ ਨੇ ਉਹਨਾਂ ਨੂੰ ਵਧਾਈ ਹੈ ਹੁਣ ਤੁਸੀਂ ਆਖੋਗੇ ਵਧਾਈ ਕਾਹਦੀ ਮਸਜਿਦ ਢਾਕੇ ਮੰਦਿਰ ਬਣਾਇਆ ਕਦੇ ਲਾਲਾ ਦੌਲਤ ਰਾਏ ਦੀ ਸੁਆਨੇ ਉਮਰੀ ਪੜਿਓ ਹੋਰ ਪੁਸਤਕਾਂ ਪੜਿਓ ਸਿੱਖ ਜਗਤ ਦੀਆਂ ਤਕਰੀਬਨ 90 ਫੀਸਦੀ ਜਿੰਨੀਆਂ ਵੀ ਮਸਜਿਦਾਂ ਨੇ ਸਾਰੇ ਮੰਦਿਰ ਢਾਕੇ ਹੀ ਬਣਾਈਆਂ ਸਨ ਸਿੱਧੀ ਗੱਲ ਹੈ ਭਾਈ ਜੀ ਰਾਜਸੀ ਬਾਬਰ ਕਿਆਂ ਦਾ ਅਗਲਿਆਂ ਨੇ ਮੰਦਰ ਢਾਕੇ ਮਸਜਿਦਾਂ ਬਣਾ ਲਈਆਂ ਹੁਣ ਸਨਾਤਨ ਮਤੀਆਂ ਦਾ ਰਾਜ ਹੈ ਅਗਲਿਆਂ ਨੇ ਮਸਜਿਦ ਢਾਕੇ ਮੰਦਰ ਬਣਾ ਲਿਆ ਸਿੱਖਾਂ ਨੂੰ ਕੋਈ ਬਹੁਤੀ ਇਹਦੇ ਤੋਂ ਤਕਲੀਫ ਨਹੀਂ ਹੋਣੀ ਚਾਹੀਦੀ ਪਰ ਲਾਲਾ ਦولت ਰਾਏ ਕਹਿੰਦੇ ਨੇ ਮੁਗਲਿਆ ਸਲਤਨਤ ਦੇ ਇਤਿਹਾਸ ਦਾ ਕੱਲਾ ਕੱਲਾ ਵਰਕਾ ਹਿੰਦੂ ਵੀਰਾਂ ਦੇ ਲਹੂ ਦੇ ਕਤਰੇ ਨਾਲ ਭਰਿਆ ਹੈ ਜੇਨਾਂ ਨੂੰ ਨਜ਼ਾਤ ਮਿਲੀ ਹੈ ਮੁਫਤੀ ਮਿਲੀ ਹੈ ਜੇ ਅੱਜ ਦੁਨੀਆ ਵਿੱਚ ਮੰਦਰ ਨੇ ਗਾਇਤਰੀ ਮੰਤਰ ਹੈ ਤੇ ਇਹ ਗੁਰੂ ਗੋਬਿੰਦ ਸਿੰਘ ਦੀ ਦੇਣ ਹੈ ਬੁੱਲੇ ਸ਼ਾਹ ਨੇ ਵੀ ਇਹ ਗੱਲ ਸਾਫ਼ ਕੀਤੀ ਹੈ ਬੁੱਲੇ ਸ਼ਾਹ ਕਹਿੰਦਾ ਨਾ ਕਹੂੰ ਅੱਬ ਕੀ ਨਾ ਕਹੂੰ ਤਬ ਕੀ ਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋਂ ਸੁੰਨਤ ਹੋਤੀ ਸਭ ਕੀ ਜੇ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਨਾ ਮੰਦਰ ਹੁੰਦਾ ਨਾ ਗਾਇਤਰੀ ਹੁੰਦੀ ਨਾ ਹਰਦਵਾਰ ਹੁੰਦਾ ਨਾ ਗੁਰਦੁਆਰਾ ਹੁੰਦਾ ਨਾ ਆਸਾ ਦੀ ਵਾਰ ਹੁੰਦੀ ਇਸ ਰੂਹੇ ਜ਼ਮੀਨ ਤੇ ਮਸਜਿਦਾਂ ਹੁੰਦੀਆਂ ਤੇ ਬਾਗ ਹੁੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਰਕੇ ਹੀ ਇਹ ਮੰਦਰ ਬਚੇ ਨੇ ਔਰ ਯਾਦ ਰੱਖਿਓ ਅਸੀਂ ਸਾਰੇ ਧਰਮ ਦੇ ਮਹਾਪੁਰਸ਼ਾਂ ਦਾ ਅਦਬ ਕਰਦੇ ਹਾਂ ਇਸੇ ਕਰਕੇ ਮੈਂ ਵਧਾਈ ਦਿੱਤੀ ਹੈ ਸਾਡਾ ਇੱਕ ਲੇਖਾ ਜੋਖਾ ਰਹਿੰਦਾ ਹੈ ਸਨਾਤਨ ਮਤੀਆਂ ਦੇ ਨਾਲ ਅੱਜ ਕੱਲ ਦਾ ਜਦੋਂ ਮੁਗਲਿਆ ਸਲਤਨਤ ਦਾ ਰਾਜ ਪੁੱਟਿਆ ਸੀ ਨਾ ਬਾਬਾ ਬਘੇੜ ਸਿੰਘ ਬਾਬਾ ਜੱਸਾ ਸਿੰਘ ਆਲੂਵਾਲੀਆ ਬਾਬਾ ਜੱਸਾ ਸਿੰਘ RAM ਗੜੀਏ ਹੋਣਾ ਦਿੱਲੀ ਵਿੱਚ ਖਾਲਸਾਈ ਨਿਸ਼ਾਨ ਸਾਹਿਬ ਚੁਲਾਇਆ ਸੀ ਉਹਦੇ ਥੋੜੇ ਸਮੇਂ ਬਾਅਦ ਦੁਨੀਆ ਦਾ ਸਭ ਤੋਂ ਮਹਾਨ ਰਾਜ ਕਾਇਮ ਹੋਇਆ ਸਿੱਖ ਹੋਮਲੈਂਡ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਤਿੱਬਤ ਕਾਬਲ ਕੰਧਾਰ ਤੱਕ ਸਤਲੁਜ ਤਾਈਂ ਫੈਲਿਆ ਸੀ। ਔਰ ਜਿਹੜੇ ਮੰਦਰ ਢਾਏ ਗਏ ਸਨ ਮੁਗਲੀਆਂ ਸਲਤਨਤ ਵੱਲੋਂ ਮਹਾਰਾਜਾ ਰਣਜੀਤ ਸਿੰਘ ਨੇ ਸੂਲਾਕੁਲ ਹੋ ਕਰਕੇ ਜਿੱਥੇ ਗੁਰਦੁਆਰਿਆਂ ਦੀ ਸਾਰੀ ਕੀਤੀ ਉਥੇ ਮੰਦਰਾਂ ਨੂੰ ਵੀ ਸੋਨਾ ਦਿੱਤਾ ਹਿੰਦੂ ਵੀਰਾਂ ਨਾਲ ਹੋਏ ਧੱਕੇ ਦਾ ਇਸ਼ਾਰਾ ਕਿਤਾਬ ਵੀ ਕੀਤਾ ਤੇ ਮਸਜਿਦਾਂ ਵੀ ਬਣਵਾਈਆਂ ਤਕਰੀਬਨ 1 ਟਨ ਸੋਨਾ ਜਿਹੜਾ ਹੈ ਕਾਸ਼ੀ ਵਿਸ਼ਵਨਾਥ ਦੇ ਮੰਦਰ ਤੇ ਲਵਾਇਆ ਇਹਨੂੰ ਬਾਣੀ ਕੀ ਆndi ਹੈ ਪੈ ਕੋਏ ਨਾ ਕਿਸੇ ਰਣਾਵ ਦਾ ਸਭ ਸੁਖਾਲੀ ਵੁਠੀਆਂ ਇਹੋ ਹੋ ਆਹਲੇ ਮੀ ਰਾਜ ਉਹਲੇ ਮੀ ਰਾਜ ਜਿੱਥੇ ਸਾਰਿਆਂ ਨੂੰ ਨਿਆ ਮਿਲੇ ਹੁਣ ਰਾਜ ਹੈ ਸਨਾਤਨ ਮਤਿਆਂ ਦਾ Hindu ਵੀ ਰਾਜ ਦਾ ਡੈਮੋਕ੍ਰੇਸੀ ਹੈ ਵੈਸੇ ਉਹਨਾਂ ਦੇ ਸਿਰ ਜਾਦੇ ਨੇ ਵੋਟਾਂ ਜਾਦੀਆਂ ਨੇ ਉਹਨਾਂ ਦਾ ਰਾਜ ਹੈ ਤੇ ਹੁਣ ਮੈਂ ਇੱਕ ਬਚਨ ਕਰਨਾ ਚਾਹੁੰਦਾ ਹਾਂ ਮੇਰੇ ਹਿੰਦੂ ਵੀ ਰਹਦੇ ਨੇ ਮੋਦੀ ਜੀ ਦਾ ਰਾਜ ਆਰਾਮ ਰਾਜ ਐ ਫਿਰ ਇਦਾਂ ਕਰੋ ਜਦੋਂ ਸਾਡਾ ਖਾਲਸੇ ਦਾ ਰਾਜ ਸੀ ਅਸੀਂ ਤੁਹਾਡੇ ਮੰਦਰ ਛਡਾ ਕੇ ਵੀ ਦਿੱਤੇ ਤੇ ਬਣਾ ਕੇ ਵੀ ਦਿੱਤੇ ਸਾਡਾ ਗੁਰਦੁਆਰਾ ਹਰ ਕੀ ਪੌੜੀ ਹਰਦੁਆਰ ਪਾਂਡਿਆ ਨੇ ਕਬਜ਼ੇ 'ਚ ਲਿਆ ਉੱਥੇ ਮੰਦਰ ਬਣਾਤਾ ਸਰਕਾਰੀ ਦਫ਼ਤਰ ਬਣਾਤਾ ਸਾਡਾ ਗੁਰਦੁਆਰਾ ਡੌਗਮਾਰ ਸਿੱਕਮ ਦੇ ਵਿੱਚ ਗੈਰ ਸਿੱਖਾਂ ਨੇ ਕਬਜ਼ੇ 'ਚ ਲੈ ਲਿਆ ਏ ਸਾਡਾ ਗੁਰਦੁਆਰਾ ਮੰਗੂ ਮੱਠ ਪੁਰੀ ਦੇ ਵਿੱਚ ਗੈਰ ਸਿੱਖਾਂ ਨੇ ਕਬਜ਼ੇ 'ਚ ਲੈ ਲਿਆ ਏ ਕੋ ਛਡਾ ਕੇ ਦਿਓ ਕਿਉਂਕਿ ਉਥੇ ਅਸੀਂ ਵੀ ਗੁਰਦੁਆਰਾ ਸਾਹਿਬ ਉਸਾਰਨੇ ਨੇ ਤੁਹਾਨੂੰ ਤੁਹਾਡੇ ਰਾਮ ਮੰਦਰ ਦੀਆਂ ਵਧਾਈਆਂ ਬਹੁਤ ਵੱਡੇ ਅਵਤਾਰ ਹੋਏ ਨੇ ਮਹਾਪੁਰਸ਼ ਸ੍ਰੀ ਰਾਮਚੰਦਰ ਜੀ ਸਮੇ ਦੇ ਅਵਤਾਰ ਇਦਾਂ ਹੀ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਦੇ ਅਵਤਾਰ ਨੇ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ ਉਹਨਾਂ ਦੇ ਸਥਾਨ ਵੀ ਸਾਨੂੰ ਦੋ ਤੇ ਖਾਲਸਾ ਪੰਥ ਲਈ ਵੀ ਵਧਾਈ ਬਣਦੀ ਜਿੱਦਾਂ ਅੱਜ ਤੁਹਾਡੇ ਲਈ ਵਧਾਈ ਬਣੀ ਹੈ ਤੋ ਇੱਕ ਵਾਰ ਫਿਰ ਮੈਂ ਬੇਨਤੀ ਕਰਨਾ ਚਾਹੁੰਦਾ ਕਈ ਵਾਰ ਨਾ ਸਾਡੀ ਕੌਮ 'ਚ ਬਹੁਤ ਰੌਲਾ ਪਾਇਆ ਜਾਂਦਾ ਜੀ ਅਕਾਲ ਪਕਸਰ ਸਾਹਿਬ ਦੇ ਜਥੇਦਾਰ ਨੂੰ ਇੱਥੇ ਨਹੀਂ ਜਾਣਾ ਚਾਹੀਦਾ ਉੱਥੇ ਨਹੀਂ ਜਾਣਾ ਚਾਹੀਦਾ ਮੈਂ ਵੈਸੇ ਸੋਚਦਾ ਮੈਂ ਹਰ ਜਗ੍ਹਾ ਜਾਓ ਪਰ ਆਪਣੇ ਹੱਕ ਦੀ ਗੱਲ ਹੱਕ ਵਜਾ ਕੇ ਕਰੋ ਅਗਲਿਆਂ ਨੂੰ ਵੀ ਵਧਾਈ ਦਿਓ ਤੇ ਅਗਲਿਆਂ ਨੂੰ ਇਹ ਵੀ ਦੱਸੋ ਵੀ ਤੁਹਾਡੇ ਮੰਦਰ ਇਸ ਕਰਕੇ ਅੱਜ ਪਰਫੁੱਲਤ ਨਹੀਂ ਕਿਉਂਕਿ ਖਾਲਸਾ ਰਾਜ ਆਇਆ ਤੇ ਤੁਹਾਡੇ ਮੰਦਰਾਂ ਨੂੰ ਸੋਨੇ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਮੜਿਆ ਤੇ ਜੇ ਅੱਜ ਤੁਹਾਡਾ ਰਾਜ ਹੈ ਇਹ ਆਪਣੀ ਸਾਹਜ ਜਿਹੜਾ ਆਂਦੇ ਜੇ ਨਾ ਨੌ ਮਾਸ ਦਾ ਰਿਸ਼ਤਾ ਇਹਨੂੰ ਨਿਭਾ ਕੇ ਵਿਖਾਓ ਸਾਡੇ ਗੁਰਦੁਆਰੇ ਵੀ ਸਾਨੂੰ ਦੋ ਕਿਉਂ ਧੱਕਾ ਕਰਦੇ ਹੋ ਬਾਕੀ ਮੈਂ ਤਰਲਾ ਨਹੀਂ ਕਿਸੇ ਦਾ ਲੈਂਦਾ ਹੁੰਦਾ ਸਮੇਂ ਆਉਂਦੇ ਜਾਂਦੇ ਰਹਿੰਦੇ ਨੇ ਕਦੇ ਸਾਡਾ ਰਾਜ ਸੀ ਅਸੀਂ ਚੰਦੀਆਂ ਚਲਾਈਆਂ ਜਿਹਨਾਂ ਦਾ ਰਾਜ ਆ ਇਹ ਚਲਾਉਂਦੇ ਨੇ ਕਦੇ ਸਾਡਾ ਦਾ ਲੱਗਿਆ ਤੇ ਅਸੀਂ ਚੰਦੀਆਂ ਚਲਾਵਾਂਗੇ